TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਜਿਵੇਂ ਇੱਕ ਬਹੁਤ ਹੀ ਅਣਹੋਣੀ ਘਟਨਾ, ਸੋ ਦਰਸ਼ਕਾਂ ਦੀ ਜਾਣਕਾਰੀ ਦੱਸੀਏ ਕਿ ਇੱਕ ਪਿੰਡ ਜੀਵਨ ਪੁਰ ਜੱਟਾਂ ਤੋਂ, ਜਿੱਥੇ ਕਿ ਸਾਡੇ ਨਾਲ ਹਨ ਇੱਕ ਲੜਕੀ ਰੁਪਿੰਦਰ ਕੌਰ, ਕੈਨੇਡਾ ਵਿੱਚ ਗਈ ਹੋਈ ਸੀ। ਉੱਥੇ ਇੱਕ ਅਣਸੁਖਵੀਂ ਘਟਨਾ ਦੇ ਨਾਲ ਜਿੱਥੇ ਕਿ ਉਸ ਦੀ ਉੱਥੇ ਮੌਤ ਹੋ ਗਈ। ਸੋ ਉਹਨਾਂ ਦੇ ਪਰਿਵਾਰ ਕੋਲੋਂ ਨਾ ਸਾਡੇ ਨਾਲ ਹਨ ਇੱਥੋਂ ਦੇ ਪਿੰਡ ਦੇ ਵਾਸੀ ਤੇ ਲੜਕੀ ਦੇ ਪਿਤਾ ਤੇ ਮਾਤਾ ਅਮਰਜੀਤ ਜੀ ਤੇ ਮਾਤਾ ਕੁਲਵਿੰਦਰ ਕੌਰ ਜੀ। ਸੋ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਇਸ ਲੜਕੀ ਨਾਲ ਕਿਹੋ ਜਿਹੀ ਅਣਹੋਣੀ ਹੋਈ ਆ। ਸੋ ਉਹਨਾਂ ਕੋਲ ਜਾਣਕਾਰੀ ਲਵਾਂਗੇ, ਕੀ ਵਾਕਿਆ ਹੋਇਆ ਤੁਹਾਡੀ ਲੜਕੀ ਨਾਲ ਜੋ ਕੈਨੇਡਾ ਦੇ ਵਿੱਚ ਇੱਕ ਵਾਕਿਆ ਹੋਇਆ?
ਹਾਂਜੀ, ਉਹ- ਉਹਨਾਂ ਨੂੰ ਉਹਦਾ ਘਰ ਵਾਲਾ ਜਿੱਦਾਂ ਤੰਗ ਬਹੁਤ ਕਰਦਾ ਸੀਗਾ।
ਜੀ।
ਤੇ ਉਹ ਹੁਣ ਮਤਲਬ ਸਾਨੂੰ ਤਾਂ ਹੁਣ ਪਤਾ ਲੱਗਾ ਵੀ ਜੇ ਉਹਨੇ ਮਤਲਬ ਪਾਣੀ 'ਚ ਛਾਲ ਮਾਰਤੀ ਆ।
ਜੀ।
ਹਾਂਜੀ, ਤੇ ਕਿਉਂਕਿ ਅਸੀਂ ਤਾਂ ਸਾਲ ਹੋ ਗਿਆ ਸੀ ਉਹਦਾ ਫੋਨ ਉਡੀਕਦਿਆਂ ਨੂੰ। ਹਾਂਜੀ।
ਤੇ ਫਿਰ ਕਿਵੇਂ ਤੁਹਾਨੂੰ ਪਤਾ ਲੱਗਾ ਵੀ ਇਹ ਘਟਨਾ ਉੱਥੇ ਵਾਪਰੀ ਹੈ ਇਹ?
ਹਾਂਜੀ, ਜਿੱਦਾਂ ਹੁਣ ਸ- ਮਤਲਬ ਸਾਡੀ ਵੱਡੀ ਲੜਕੀ ਆ, ਉਹਨੂੰ ਅਹ, ਉੱਥੇ ਦੀ ਪੁਲਿਸ ਨੇ ਦੱਸਿਆ ਹੋਇਆ ਸੀਗਾ ਵੀ ਰਿਪੋਰਟ ਲਿਖੀ ਹੋਈ ਆ।
ਜੀ।
ਇਹਦੇ ਕਰਕੇ ਵੀ ਜਿੱਦਾਂ ਮਤਲਬ ਉਹਨੇ ਆਪਣਾ ਡੀਐਨਏ ਮੈਚ ਹੋਇਆ ਹੁਣ ਜਿਹੜੀ ਪਾਣੀ 'ਚੋਂ ਬੋਡੀ ਮਿਲੀ ਉਹਦੇ ਨਾਲ।
ਇਹ ਕੀ ਲੱਗਦਾ ਕਿ ਤੁਹਾਡੀ ਲੜਕੀ ਦਾ ਜਿਹੜਾ ਕਿ ਉਹ ਲੜਕੇ ਨਾਲ ਉਹ ਵਿਆਹੀ ਗਈ ਸੀ, ਉਹਦੇ ਨਾਲ ਕੋਈ ਡਿਸਪਿਊਟ ਚੱਲ ਰਿਹਾ ਸੀ? ਇਹਦੇ ਬਾਰੇ ਕੋਈ ਜਾਣਕਾਰੀ ਦੇਣਾ ਚਾਹੋਗੇ?
ਹਾਂਜੀ, ਥੋੜ੍ਹਾ ਜਿੱਦਾਂ ਉਹਨਾਂ ਦਾ ਕੋਈ ਮਤਲਬ ਉਹਦੇ ਘਰ ਦੇ ਵੀ ਮਤਲਬ ਪੈਸੇ ਦਾ ਦਬਾਅ ਪਾਉਂਦੇ ਸੀਗੇ ਤੇ ਹੁਣ ਵੀ ਬਾਹਰ ਜਾ ਕੇ ਵੀ ਜਿੱਦਾਂ ਉਹ ਤੰਗ ਪਰੇਸ਼ਾਨ ਕਰਦਾ। ਸਾਨੂੰ ਤਾਂ ਜਿੱਦਾਂ ਉਹਨੇ ਪੂਰਾ ਦੱਸਿਆ ਨਹੀਂ, ਇਸ ਕਰਕੇ ਜਾਣੀ ਅਸੀਂ ਵੀ ਭੁਲੇਖੇ 'ਚ ਰਹੇ ਤੇ ਉਹਨੇ ਮਤਲਬ ਸਾਨੂੰ ਹੁਣੇ ਪਤਾ ਲੱਗਾ ਵੀ ਜਿੱਦਾਂ ਉਹ ਹੁਣ ਉਹਨੂੰ ਜ਼ਿਆਦਾ ਦੁਖੀ ਕਰਦਾ ਹੋ- ਸੀਗਾ, ਇਸ ਕਰਕੇ ਹੀ ਉਹਨੇ ਦਾ ਹੋਇਆ ਪਾਣੀ 'ਚ ਜਿੱਦਾਂ ਕਹਿੰਦੇ ਵੀ ਜਿੱਦਾਂ ਉਹਨੇ ਪਤਾ ਨਹੀਂ ਮਤਲਬ ਉਹਦੇ ਘਰ ਵਾਲੇ ਨੇ ਉਹਨੇ ਕਰਵਾਇਆ ਇਹ ਕੰਮ। ਹਾਂਜੀ, ਕਿਉਂਕਿ।
ਸੋ ਇਹ
ਉਹਨਾਂ ਦਾ ਕੀ ਹੈ, ਸਹੀ ਤਾਂ ਜੀ ਮੈਂ ਕਿਹੜਾ ਬਹੁਤਾ ਮਿਲੇ ਆ ਜੀ।
ਜੀ।
ਕੁੜੀ ਸਾਡੀ ਉਹਨਾਂ ਚਿਰ ਕਦੇ ਦਸ ਪੰਦਰਾਂ ਦਸ ਦਿਨ ਇੱਥੇ ਰਹਿ ਜਾਂਦੀ ਸੀ, ਕਦੇ ਉੱਥੇ ਰਹਿ ਜਾਂਦੀ ਸੀ।
ਜੀ।
ਜਦੋਂ ਉਹ ਗੁਰਦੀਪ ਦੇ ਕੋਲ ਚੱਲ ਗਈ ਤੇ ਉਸ ਵੇਲੇ ਥੋੜ੍ਹੇ ਚਿਰ ਬਾਅਦ ਸਾਨੂੰ ਜਦ ਪਤਾ ਤਾਂ ਲੱਗਾ ਕਾਫੀ ਚਿਰ ਬਾਅਦ, ਪਰ ਜਿੱਥੇ ਜਦ ਕੁੜੀ ਨੇ ਸਾਨੂੰ ਦੱਸਿਆ ਵੀ ਵੀ ਡੈਡੀ ਵੀ ਮੇਰੇ ਨਾਲ ਇਹ ਬ- ਗੁੱਸੇ ਗਿਲੇ ਬਹੁਤ ਹੁੰਦਾ, ਹਰ ਵੇਲੇ ਮੇਰੀ ਬੇਇੱਜ਼ਤੀ ਕਰਦਾ ਰਹਿੰਦਾ ਤੇ ਜੇ- ਜਿੱਥੇ ਵੀ ਯਾਰ ਮੈਨੂੰ ਝਿੜਕਦਾ ਰਹਿੰਦਾ ਵੀ ਮੇਰੇ ਨਾਲ ਪਰੇਸ਼ਾਨ ਮੈਨੂੰ ਰੱਖਦਾ ਪੂਰਾ। ਤੇ ਅਸੀਂ ਕਿਹਾ ਚਲੋ ਕੋਈ, ਜਿਸ ਵੇਲੇ ਸਾਨੂੰ ਪਤਾ ਲੱਗਾ ਉਸ ਵੇਲੇ ਦਸਾਂ ਪੰਦਰਾਂ ਦਿਨਾਂ ਬਾਅਦ ਸਾਨੂੰ ਪਤਾ ਲੱਗਾ ਵੀ ਬਾਰ੍ਹਵੇਂ ਮਹੀਨੇ ਦੇ ਵਿੱਚ ਤੇ ਕੁੜੀ ਫਰਵਰੀ ਚ ਦੋ ਹਜ਼ਾਰ ਚੌਵੀ ਦੇ ਵਿੱਚ ਗਈ ਸੀਗੀ ਤੇ ਸਾਨੂੰ ਬਾ- ਜਾ ਕੇ ਪਤਾ ਲੱਗਾ ਵੀ ਆਹ ਗੱਲਬਾਤ ਹੋਈ ਆ। ਉਸ ਵੇਲੇ ਬਾਰ੍ਹਵੇਂ ਮਹੀਨੇ ਦੀ ਸਤਾਰਾਂ ਅਠਾਰਾਂ ਤਰੀਕ ਸੀ, ਉੱਧਰ ਸਤਾਰਾਂ ਤਰੀਕ ਸੀ, ਇੱਧਰ ਅਠਾਰਾਂ ਸੀਗੀ। ਤੇ ਸਾ- ਸਾਨੂੰ ਪਤਾ ਲੱਗਾ ਜੀ ਕੁੜੀ ਗੁੰਮ ਵੀ ਘਰ ਨਹੀਂ ਆਈ।
ਫਿਰ ਹੁਣ ਸਾਨੂੰ ਇਹ ਨਹੀਂ ਪਤਾ ਕੁੜੀ ਦਾ ਤਾਂ ਉੱਦਣ ਦੇ ਅਸੀਂ ਕਿ ਚੱਲ ਕਿਤੇ ਅੱਗੇ ਪਿੱਛੇ ਕਿਸੇ ਕੋ ਜਾਂ ਕੰਮ ਕਾਰ ਤੇ ਜਾਂ ਕਿਤੇ ਉਹ ਉੱਧਰ ਹੋਊਗੀ, ਤਾਂ ਨਹੀਂ ਵੀ ਸਾਨੂੰ ਫੋਨ ਆਇਆ। ਅਸੀਂ ਤਾਂ ਫੋਨ ਉਡੀਕਦੇ ਰਹੇ। ਸਾਨੂੰ ਦੀਵਾਲੀ ਵਾਲੇ ਦਿਨ ਫਿਰ ਜਾ ਕੇ ਪਤਾ ਲੱਗਾ ਵੀ ਉਹਦੇ ਉਸ ਮੁੰਡੇ ਨੇ ਸਾਨੂੰ ਦੱਸਿਆ ਵੀ ਇਹ ਕੁੜੀ ਤੁਹਾਡ ਵੀ ਇੱਦਾਂ ਇੱਦਾਂ ਦਾ ਪਤਾ ਲੱਗਾ ਤੁਹਾਡਾ ਵੀ ਉਹ ਡੈਥ ਹੋ ਗਈ ਹੈ ਨਾ, ਵੀ ਪਾਣੀ ਦੇ ਵਿੱਚ ਜਿੱਦਾਂ ਵੀ ਸਾਨੂੰ ਤਾਂ ਛੇਆਂ ਸੱਤਾਂ ਮਹੀਨਾ ਬਾਅਦ ਉਹ ਪਾਣੀ ਵਿੱਚ ਮਿਲੀ। ਇਹਦਾ ਮਤਲਬ ਇਹ ਸਾਨੂੰ ਨਹੀਂ ਪਤਾ ਵੀ ਉਹ ਮੁੰਡੇ ਨੇ ਇਹ ਕੰਮ ਕਰਵਾਤਾ, ਸਾਨੂੰ ਨਹੀਂ ਪਤਾ ਲੱਗਾ ਵੀ ਕੁੜੀ ਨੇ ਆਪ ਕੰਮ ਕੀਤਾ। ਪਰ ਜੋ ਵੀ ਕੰਮ ਹੋਇਆ ਇਹ ਮੁੰਡੇ ਦੀ ਵਜ੍ਹਾ ਨਾਲ ਹੋਇਆ। ਉਹ ਦੋ ਜਣੇ ਇੱਥੇ ਸੀ, ਦੋ ਜਣੇ। ਸਾਨੂੰ ਇਹਦੇ ਬਾਰੇ ਕੋਈ ਕਲੀਅਰ ਨਹੀਂ ਹੈਗਾ ਵੀ ਕੁੜੀ ਨੇ ਆਪ ਆ ਕੁਛ ਕੀਤਾ ਜਾਂ ਕੁੜੀ ਨੇ ਇਹ, ਇਹਦੀ ਵਜ੍ਹਾ ਨਾਲ। ਸਾਨੂੰ ਤਾਂ ਇਹ ਹੈ ਜੀ, ਸਾਨੂੰ ਟਾਰਗੇਟ ਇਹ ਹੈ ਜੀ, ਸਾਨੂੰ ਕੁੜੀ ਦੀ, ਇਹ ਮੁੰਡੇ ਦੀ ਵਜ੍ਹਾ ਨਾਲ ਸਾਡੀ ਕੁੜੀ ਦਾ ਜੋ ਹੋਇਆ ਜੋ ਵੀ।
ਸੋ ਜਾਣਨਾ ਚਾਹਾਂਗੇ ਕਿ ਇਹ ਅ- ਇੰਨੀ ਵੱਡੀ ਅਣਹੋਣੀ ਹੋਣ ਤੋਂ ਬਾਅਦ ਸੋ ਲੜਕੇ ਨਾਲ ਤੁਹਾਡੀ ਫੋਨ ਤੇ ਗੱਲਬਾਤ ਹੁੰਦੀ ਹੋਵੇਗੀ, ਸੋ ਉਹਦੇ ਨਾਲ ਬਿ- ਲੜਕੇ ਦਾ ਬਿਹੇਵ ਕਿਹੋ ਜਿਹਾ ਸੀ ਤੁਹਾਡੇ ਨਾਲ, ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਚਾਹੋਗੇ?
ਕਿਉਂਕਿ ਲੜਕਾ ਪਹਿਲਾਂ ਤਾਂ ਜਦ ਹੀ ਲੜਕੀ ਗਈ ਸੀ, ਉਹਨੇ ਫੋਨ ਹੀ ਨਹੀਂ ਕਦੇ ਸਾਨੂੰ ਕੀਤਾ, ਨਾ ਉਹਦੇ ਘਰਦਿਆਂ ਨੇ ਕਦੇ ਕੀਤਾ।
ਜੀ।
ਤੇ ਹੁਣ ਜਦੋਂ ਮਤਲਬ ਅਸੀਂ ਆਪ ਕੀਤਾ ਉਹਨੂੰ ਫੋਨ ਪਹਿਲਾਂ, ਉਹ ਸਾਡਾ, ਹਾਂਜੀ, ਜਦੋਂ ਮਤਲਬ ਅਹ ਸਾਨੂੰ ਪਤਾ ਲੱਗਾ ਲੜਕੀ ਤੋਂ, ਵੱਡੀ ਤੋਂ, ਉਹਨੇ ਮੈਸੇਜ ਕਰਕੇ ਸਾਨੂੰ ਦੱਸਿਆ, ਖੁਦ ਆਪ ਨਹੀਂ ਉਹਨੇ ਸਾਨੂੰ ਫੋਨ ਕੀਤਾ। ਤੇ ਬਾਅਦ ਵਿੱਚ ਜਦੋਂ ਅਸੀਂ ਆਪ ਉਹਨੂੰ ਕਰਨਾ ਚਾਹਿਆ ਤਾਂ ਵੀ ਨਹੀਂ ਉਹਨੇ ਪਹਿਲਾਂ ਫੋਨ ਕੀਤਾ। ਉਸ ਤੋਂ ਬਾਅਦ ਫਿਰ ਜਦੋਂ ਪੁਲਿਸ ਵਾਲਿਆਂ ਨਾਲ ਲੜਕੀ ਸਾਡੀ ਨੇ ਗੱਲ ਕੀਤੀ ਬੜੀ ਨੇ, ਤਾਂ ਉਹਨੇ ਫਿਰ ਸਾਡਾ ਫੋਨ ਕੀਤਾ।
ਹੂੰ
ਤੇ ਉਸ ਤੋਂ ਬਾਅਦ ਅਸੀਂ ਗੱਲ ਕੀਤੀ ਆ ਤੇ ਫਿਰ ਵੀ ਸਾਡੇ ਨਾਲ ਜਾਣੀ ਉਹਨੇ ਸਹੀ ਢੰਗ ਨਾਲ ਗੱਲ ਨਹੀਂ ਕੀਤੀ, ਨਾ ਉਹਦੇ ਘਰ ਦੇ ਅੱਜ ਤੱਕ ਆਏ ਆ। ਵੀ ਪਹਿਲਾਂ ਵੀ ਦੇਖ ਲਓ, ਜਦ ਦੀ ਲੜਕੀ ਸਾਡੀ ਗੁੰਮ ਹੋਈ ਉਹ ਸੀਗੀ, ਉੱਦਾਂ ਕਦੇ ਨਹੀਂ ਉਹ ਸਾਡੇ ਘਰ ਆਏ, ਨਾ ਉਹ ਕਦੇ ਉਹਨੇ ਫੋਨ ਕੀਤਾ ਸਾਨੂੰ। ਤੇ ਇਹ ਦੇਖ ਲਓ ਵੀ ਸਾਲ ਹੋ ਜਾਣਾ ਚੌਵੀ ਅਠਾਰਾਂ ਤਰੀਕ ਨੂੰ ਬਾਰ੍ਹਵੇਂ। ਹਾਂਜੀ, ਕਿਉਂਕਿ ਉਹ ਇੰਡੀਆ ਨੂੰ ਆਉਣਾ ਨਹੀਂ ਸੀ ਚਾਹੁੰਦਾ ਲੈ ਕੇ ਉਹਦੇ ਅਮ, ਸਾਡੀ ਮ- ਲੜਕੀ ਦੇ ਫੁੱਲ।
ਜੀ।
ਇਸ ਕਰਕੇ ਉਹ ਸਾਨੂੰ ਧਮਕਾ ਰਿਹਾ ਸੀ ਕਿ ਵੀ ਮੈਂ ਇੱਧਰ ਹੀ ਪਾ ਦੇਣੇ ਆ। ਫਿਰ ਮੈਂ ਹੀ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਇੱਦਾਂ ਕਿੱਦਾਂ ਇੱਧਰ ਪਾ ਦੂੰਗਾ ਇਕੱਲਾ, ਵੀ ਅਸੀਂ ਉਹਦੇ ਮਾਂ ਪਿਓ ਆ, ਸਾਡਾ ਇੰਨਾ ਵੀ ਹੱਕ ਹੈ ਨੀਗਾ। ਤੇ ਉਹ ਫੇਰ ਵੀ ਆਪਣੀ ਜਾਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਸੀਗਾ, ਤਾਂ ਸਾਡੇ ਨਾਲ ਉੱਚਾ ਨੀਵਾਂ ਬੋਲਿਆ, ਧਮਕੀਆਂ ਦਿੱਤੀਆਂ ਸਾਨੂੰ। ਹਾਂਜੀ।
ਸੋ ਬਹੁਤ ਹੀ ਵੱਡੀ ਘਟਨਾ, ਜਿੱਥੇ ਕਿ ਇੱਕ ਮਾਪਿਆਂ ਦੇ ਦਿਲ ਦੇ ਟੁਕੜੇ ਦਾ ਇਸ ਜਹਾਨ ਤੋਂ ਜਾਣਾ ਬਹੁਤ ਵੱਡਾ ਦੁਖਦਾਇਕ ਹੁੰਦਾ ਹੈ। ਸੋ ਇਹ ਜੋ ਪਰਿਵਾਰ ਹੈ, ਇਹ ਪਿੰਡ ਦੇ ਵਾਸੀ ਹੈ, ਜੋ ਕਿ ਇਸ ਵੇਲੇ ਆਪਣੀ ਪੁਕਾਰ ਲੈ ਕੇ ਜਿੱਥੇ ਪ੍ਰਸ਼ਾਸਨ ਕੋਲੋਂ ਆਪਣੇ ਇਨਸਾਫ ਦੀ ਗੁਹਾਰ ਲਾ ਰਹੇ ਹਨ, ਉੱਥੇ ਪਿੰਡ ਵਾਸੀ ਪੂਰੇ ਇਲਾਕੇ ਦੇ ਵਿੱਚ ਇਹ ਜੋ ਘਟਨਾ ਹੈ, ਸੋ ਮਾਤਮ ਦਾ ਸੋਗ ਵੀ ਹੈ, ਜਿੱਥੇ ਕਿ ਇਸ ਘਟ-